ਤੁਸੀਂ ਜਾਣਦੇ ਹੋ ਕਿ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਵੱਲੋਂ ਹਮੇਸ਼ਾ ਆਜ਼ਾਦ ਟੀਵੀ ਦੇ ਮਾਧਿਅਮ ਰਾਹੀਂ ਆਪਣੇ ਗੁਰੂ ਮਹਾਰਾਜ, ਸੰਤਾਂ, ਮਹਾਂਪੁਰਸ਼ਾਂ ਅਤੇ ਰਹਿਬਰਾਂ ਦੇ ਦਿਹਾੜੇ ਹਮੇਸ਼ਾ ਵੱਡੇ ਪੱਧਰ ਤੇ ਮਨਾਏ ਜਾਂਦੇ ਹਨ, ਜਿਨ੍ਹਾਂ ਚੋਂ ਜ਼ਿਆਦਾਤਰ programme House of London Parliament ਵਿੱਚ ਕਰਵਾਏ ਗਏ ਨੇ। ਇਸੇ ਤਰਜ਼ ਤੇ ਇੱਕ ਵਾਰ ਫਿਰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਛੇ ਦਸੰਬਰ ਨੂੰ ਆ ਰਹੇ ਪ੍ਰੀਨਿਰਵਾਣ ਦਿਵਸ ਨੂੰ ਲੈ ਕੇ ਲੰਡਨ ਪਾਰਲੀਮੈਂਟ ਵਿੱਚ ਪ੍ਰੋਗਰਾਮ ਕਰਵਾਉਣ ਲਈ ਤਾਰੀਖ ਲੈਣ ਲਈ ਅਰਜ਼ੀ ਪਾ ਦਿੱਤੀ ਗਈ ਹੈ ਅਤੇ ਜਦੋਂ ਵੀ ਪ੍ਰੋਗਰਾਮ ਕਰਵਾਉਣ ਲਈ ਤਾਰੀਖ ਮਿਲਦੀ ਹੈ ਤਾਂ ਅਸੀਂ ਉਸ ਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ, ਤਾਂ ਜੋ ਇਸ ਪ੍ਰੋਗਰਾਮ ਵਿੱਚ ਹਿੱਸਾ ਲੈਣ ਵਾਲੇ ਪਤਵੰਤੇ ਸ਼੍ਰੀ ਰਮੇਸ਼ ਕਲੇਰ ਜੀ ਨਾਲ ਸੰਪਰਕ ਕਰ ਸਕਣ। ਬਾਕੀ ਇਸ ਸੰਬੰਧੀ ਹੋਰ ਜਾਣਕਾਰੀ ਲਈ ਤੁਸੀਂ ਸ਼੍ਰੀ ਰਮੇਸ਼ ਕਲੇਰ ਜੀ ਦੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇੱਕ ਵਾਰ ਫਿਰ ਦੱਸ ਦਈਏ ਕਿ ਬਾਬਾ ਸਾਹਿਬ ਜੀ ਦੇ ਪ੍ਰੀਨਿਰਵਾਣ ਦਿਵਸ ਮਨਾਉਣ ਲਈ ਤਾਰੀਖ ਜਲਦ ਡਿਕਲੇਅਰ ਕਰ ਦਿੱਤੀ ਜਾਵੇਗੀ। ਜ਼ਿਕਰਯੋਗ ਹੈ ਕਿ ਸ਼੍ਰੀ ਰਮੇਸ਼ ਕਲੇਰ ਜੀ ਵੱਲੋਂ ਛੇ ਵਾਰੀ ਹਾਊਸ ਆਫ ਕਾਮਨ ਵਿੱਚ, ਪੰਜ ਵਾਰ ਹਾਊਸ ਆਫ ਲਾਰਡ ਲੰਡਨ ਵਿੱਚ, ਇੱਕ ਵਾਰ ਓਟਾਵਾ ਕੈਨੇਡੀਅਨ ਪਾਰਲੀਮੈਂਟ ਵਿੱਚ, ਇੱਕ ਵਾਰ ਇਟਲੀ ਦੀ ਧਰਤੀ ਤੇ ਬਹੁਤ ਵੱਡਾ ਪ੍ਰੋਗਰਾਮ ਅਤੇ ਇਸੇ ਤਰ੍ਹਾਂ ਦਿੱਲੀ ਦੇ ਵਿਗਿਆਨ ਭਵਨ ਵਿੱਚ ਅਤੇ ਕਨਸਟੀਟਿਊਸ਼ਨ ਕਲੱਬ ਤੋਂ ਇਲਾਵਾ ਦੁਨੀਆ ਭਰ ਵਿੱਚ ਵੱਖ-ਵੱਖ ਥਾਵਾਂ ਤੇ ਆਪਣੇ ਗੁਰੂਆਂ ਰਹਿਬਰਾਂ ਦੇ ਦਿਹਾੜੇ ਮਨਾਏ ਗਏ ਨੇ। ਇਸ ਤੋਂ ਇਲਾਵਾ ਆਪਣੇ ਸਮਾਜ ਸੇਵੀ ਕੰਮਾਂ ਦੇ ਚਲਦਿਆਂ ਹੁਣ ਤੱਕ ਸ੍ਰੀ ਗੁਰੂ ਰਵਿਦਾਸ ਜਨਮ ਸਥਾਨ ਕਾਂਸ਼ੀ ਬਨਾਰਸ ਗੁਰੂ ਘਰ ਵਿਖੇ ਸੰਤਾਂ ਮਹਾਂਪੁਰਸ਼ਾਂ ਤੋਂ ਗੋਲਡ ਮੈਡਲ, ਬੈਰਗਾਮੋ ਇਟਲੀ ਗੁਰੂ ਘਰ ਵੱਲੋਂ ਗੋਲਡ ਮੈਡਲ, ਨਿਊਯਾਰਕ ਅਮਰੀਕਾ ਤੋਂ ਗੋਲਡ ਮੈਡਲ, ਡੇਰਾ ਬਾਬਾ ਜੌੜੇ ਵਿਖੇ ਬਾਬਾ ਜੀ ਵੱਲੋਂ ਗੋਲਡ ਮੈਡਲ ਅਤੇ ਸੰਤ ਮਨਦੀਪ ਮਹਾਰਾਜ ਜੀ ਕਠਾਰ ਵਾਲਿਆਂ ਵੱਲੋਂ ਗੋਲਡ ਮੈਡਲ ਨਾਲ ਸ਼੍ਰੀ ਰਮੇਸ਼ ਕਲੇਰ ਜੀ ਨੂੰ ਸਨਮਾਨਿਤ ਕੀਤਾ ਜਾ ਚੁੱਕਾ ਹੈ। ਹਮੇਸ਼ਾ ਸਮਾਜ ਦੇ ਲੋਕਾਂ ਦੀ ਮਦਦ ਕਰਨ ਵਾਲੇ ਰਮੇਸ਼ ਕਲੇਰ ਜੀ ਵੱਲੋਂ ਜਿੱਥੇ ਪੰਜਾਬ 'ਚ ਲੋੜਵੰਦਾਂ ਦੀ ਮਦਦ ਕੀਤੀ ਗਈ ਹੈ, ਉੱਥੇ ਹੀ ਕਰਨਾਟਕਾ ਵਿੱਚ ਵੀ ਰਮੇਸ਼ ਕਲੇਰ ਜੀ ਵੱਲੋਂ ਲੋੜਵੰਦ ਗਰੀਬਾਂ ਲਈ ਮਕਾਨ ਬਣਾ ਕੇ ਦਿੱਤੇ ਗਏ ਹਨ। ਹੁਣ ਜੋ ਕਿਤਾਬ ਯਾਦਗਾਰੀ ਲਮਹੇ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਸ ਵਿੱਚ ਸ਼੍ਰੀ ਰਮੇਸ਼ ਕਲੇਰ ਜੀ ਦੇ ਜੀਵਨ ਇਤਿਹਾਸ ਦਾ ਹਰ ਇੱਕ ਪਹਿਲੂ ਸੱਤ ਸੌ ਪੇਜਾਂ ਤੇ ਉਲੀਕਿਆ ਗਿਆ ਹੈ।
ਕਾਂਸ਼ੀ ਸ਼ਹਿਰ ਦੀ ਏ ਧਰਤੀ ਏ ਨੀ, ਤੈਨੂੰ ਚੁੰਮਾ ਮੈਂ ਲੱਖ ਕਰੋੜ ਵਾਰ ਚੁੰਮਾ। ਮੋਨਿਕਾ ਆਰ ਪੀ ਯੂ ਕੇ ਲਿਖਦੀ, ਉਸ ਧਰਤੀ ਨੂੰ ਵਾਰ ਵਾਰ ਚੁੰਮਾ।
ਮੈਮ ਜੀ, ਰਵਿਦਾਸ ਜੀ ਗੁਰੂ ਨੇ?
ਸੋਨਾ ਚਾਂਦੀ ਫਿੱਕੇ ਪੈ ਗਏ, ਹੀਰਾ ਵੀ ਚਮਕ ਗਿਆ ਖੋ। ਜਨਮ ਲੈ ਕੇ ਕਾਸ਼ੀ ਵਿੱਚ ਆਈ ਸਤਿਗੁਰਾਂ ਦੇ ਨੂਰ ਦੀ ਲੋ। ਜਨਮ ਲੈ ਕੇ ਕਾਸ਼ੀ ਵਿੱਚ ਆਈ ਸਤਿਗੁਰਾਂ ਦੇ ਨੂਰ ਦੀ ਲੋ। ਖੱਟਿਆਂ ਨੂੰ ਪੈ ਗਈਆਂ ਭਾਜੜਾਂ, ਸੁੱਕ ਗਏ ਸਭ ਸੁਆਸ। ਗੁਰੂਆਂ ਦੇ ਵੀ ਗੁਰੂ ਕਹੋਂਦੇ ਜਗਤ ਪਿਤਾ ਰਵਿਦਾਸ। ਗੁਰੂਆਂ ਦੇ ਵੀ ਗੁਰੂ ਕਹੋਂਦੇ ਜਗਤ ਪਿਤਾ ਰਵਿਦਾਸ, ਜਗਤ ਪਿਤਾ ਰਵਿਦਾਸ। ਚੰਦ ਵੀ ਰਾਤਾਂ ਨੂੰ ਨਿਕਲੇ, ਸੂਰਜ ਵੀ ਸ਼ਾਮੀ ਢਲ ਜਾਵੇ, ਸੂਰਜ ਵੀ ਸ਼ਾਮੀ ਢਲ ਜਾਵੇ, ਸੂਰਜ ਵੀ ਸ਼ਾਮੀ ਢਲ ਜਾਵੇ। ਐਸਾ ਕੋਈ ਅਲਫਾਜ਼ ਨਾ ਲੱਭੇ ਜੋ ਸਤਿਗੁਰ ਦੀ ਮਹਿਮਾ ਗਾਵੇ, ਸਤਿਗੁਰ ਦੀ ਮਹਿਮਾ ਗਾਵੇ, ਜੋ ਸਤਿਗੁਰ ਦੀ ਮਹਿਮਾ ਗਾਵੇ। ਗੁਰ ਚਰਨਾਂ ਚੋਂ ਅੰਮ੍ਰਿਤ ਪੀ ਜਨਮਾਂ ਦੀ ਬੁਝੇ ਪਿਆਸ। ਗੁਰੂਆਂ ਦੇ ਵੀ ਗੁਰੂ ਕਹੋਂਦੇ ਜਗਤ ਪਿਤਾ ਰਵਿਦਾਸ। ਗੁਰੂਆਂ ਦੇ ਵੀ ਗੁਰੂ ਕਹੋਂਦੇ ਜਗਤ ਪਿਤਾ ਰਵਿਦਾਸ, ਜਗਤ ਪਿਤਾ ਰਵਿਦਾਸ। ਪੰਛੀਆਂ ਗਾਈ ਮਿੱਠੀ ਬਾਣੀ, ਰੁੱਖ ਖੁਸ਼ੀ ਵਿੱਚ ਨੱਚਣ, ਰੁੱਖ ਖੁਸ਼ੀ ਵਿੱਚ ਨੱਚਣ, ਰੁੱਖ ਖੁਸ਼ੀ ਵਿੱਚ ਨੱਚਣ। ਹਵਾਵਾਂ ਚਾਰੇ ਪਾਸੇ ਵਗੀਆਂ, ਵਗਦੇ ਪਾਣੀ ਵੀ ਦੱਸਣ, ਵਗਦੇ ਪਾਣੀ ਵੀ ਦੱਸਣ, ਵਗਦੇ ਪਾਣੀ ਵੀ ਦੱਸਣ। ਪੈਂਤੀ ਅੱਖਰੀ ਵੀ ਗੁਰਾਂ ਦੇ ਕੋਲੇ ਆ ਗਈ ਬਣ ਕੇ ਖਾਸ। ਗੁਰੂਆਂ ਦੇ ਵੀ ਗੁਰੂ ਕਹੋਂਦੇ ਜਗਤ ਪਿਤਾ ਰਵਿਦਾਸ। ਗੁਰੂਆਂ ਦੇ ਵੀ ਗੁਰੂ ਕਹੋਂਦੇ ਜਗਤ ਪਿਤਾ ਰਵਿਦਾਸ, ਜਗਤ ਪਿਤਾ ਰਵਿਦਾਸ। ਅਰਸ਼ੋਂ ਫੁੱਲਾਂ ਦੀ ਹੋਵੇ ਵਰਖਾ, ਕਾਇਨਾਤ ਸਾਰੀ ਗੁਣ ਗਾਵੇ, ਕਾਇਨਾਤ ਸਾਰੀ ਗੁਣ ਗਾਵੇ, ਕਾਇਨਾਤ ਸਾਰੀ ਗੁਣ ਗਾਵੇ। ਰਮੇਸ਼ ਕਲੇਰ ਯੂਕੇ ਵਿੱਚ ਬੈਠਾ, ਮੋਨਿਕਾ ਤੋਂ ਸਿਫਤ ਲਿਖਾਵੇ, ਮੋਨਿਕਾ ਤੋਂ ਸਿਫਤ ਲਿਖਾਵੇ, ਮੋਨਿਕਾ ਤੋਂ ਸਿਫਤ ਲਿਖਾਵੇ। ਡੋਰ ਪ੍ਰੀਤ ਦੀ ਐਸੀ ਬੰਨੀ, ਕਦੇ ਟੁੱਟੇ ਨਾ ਵਿਸ਼ਵਾਸ। ਗੁਰੂਆਂ ਦੇ ਵੀ ਗੁਰੂ ਕਹੋਂਦੇ ਜਗਤ ਪਿਤਾ ਰਵਿਦਾਸ। ਗੁਰੂਆਂ ਦੇ ਵੀ ਗੁਰੂ ਕਹਾਉਂਦੇ ਜਗਤ ਪਿਤਾ ਰਵਿਦਾਸ, ਜਗਤ ਪਿਤਾ ਰਵਿਦਾਸ, ਜਗਤ ਪਿਤਾ ਰਵਿਦਾਸ।
ਹੱਕ ਸੱਚ ਲਈ ਲੜ ਗਏ ਸੀ ਜੋ, ਜੁਰਮ ਦੇ ਅੱਗੇ ਖੜ ਗਏ ਸੀ ਜੋ। ਹੱਕ ਸੱਚ ਲਈ ਲੜ ਗਏ ਸੀ ਜੋ, ਜੁਰਮ ਦੇ ਅੱਗੇ ਖੜ ਗਏ ਸੀ ਜੋ। ਸਾਡੇ ਲਈ ਜੋ ਸਹਿ ਗਏ, ਸਾਡੇ ਲਈ ਜੋ ਸਹਿ ਗਏ ਜੁਰਮ ਉਹ ਬੇਹਿਸਾਬ ਨੇ, ਬੇਹਿਸਾਬ ਨੇ। ਹੱਕ ਸਾਨੂੰ ਸਭ, ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਉਹ ਪੜ੍ਹ ਲਿਖ ਕੇ ਅੱਜ ਅਫਸਰ ਲੱਗੇ, ਸਾਂਭੇ ਪਏ ਨੇ ਅਹੁਦੇ ਵੱਡੇ। ਪੜ੍ਹ ਲਿਖ ਕੇ ਅੱਜ ਅਫਸਰ ਲੱਗੇ, ਸਾਂਭੇ ਪਏ ਨੇ ਅਹੁਦੇ ਵੱਡੇ। ਹਰ ਕੋਈ ਸਾਨੂੰ ਪੁੱਛਦਾ, ਹਰ ਕੋਈ ਸਾਨੂੰ ਪੁੱਛਦਾ, ਹੁਣ ਕਹਿ ਕੇ ਜਨਾਬ ਨੇ, ਕਹਿ ਕੇ ਜਨਾਬ ਨੇ। ਹੱਕ ਸਾਨੂੰ ਸਭ, ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਉਹ ਸਾਡੇ ਤੇ ਜਦੋਂ ਜੁਰਮ ਸੀ ਪਾਇਆ, ਉਦੋਂ ਮਸੀਹਾ ਬਣ ਕੇ ਆਇਆ। ਸਾਡੇ ਤੇ ਜਦੋਂ ਜੁਰਮ ਸੀ ਪਾਇਆ, ਉਦੋਂ ਮਸੀਹਾ ਬਣ ਕੇ ਆਇਆ। ਸੁੱਤੇ ਸੀ ਸਦੀਆਂ ਤੋਂ, ਸੁੱਤੇ ਸੀ ਸਦੀਆਂ ਤੋਂ, ਅੱਜ ਸਾਡੇ ਜਾਗੇ ਭਾਗ ਨੇ, ਜਾਗੇ ਭਾਗ ਨੇ। ਹੱਕ ਸਾਨੂੰ ਸਭ, ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਉਹ ਭਾਰਤ ਦਾ ਸੰਵਿਧਾਨ ਬਣਾਇਆ, ਨਾਰੀ ਨੂੰ ਸੀ ਹੱਕ ਦਵਾਇਆ।
ਭਾਰਤ ਦਾ ਸੰਵਿਧਾਨ ਬਣਾਇਆ, ਨਾਰੀ ਨੂੰ ਸੀ ਹੱਕ ਦਵਾਇਆ। ਮੋਨਿਕਾ ਯੂਕੇ ਤਾਈਓ, ਮੋਨਿਕਾ ਯੂਕੇ ਤਾਈਓ ਦੇਖੇ ਉੱਚੇ ਖਾਬ ਨੇ, ਉੱਚੇ ਖਾਬ ਨੇ। ਹੱਕ ਸਾਨੂੰ ਸਭ, ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਜ਼ਿੰਦਗੀ ਵਿੱਚ ਜਦੋਂ ਹਨੇਰਾ ਸੀ ਚੜਿਆ, ਚੰਨ ਉਦੋਂ ਭੀਮ ਨਾਮ ਦਾ ਚੜਿਆ। ਜ਼ਿੰਦਗੀ ਵਿੱਚ ਜਦੋਂ ਹਨੇਰਾ ਸੀ ਚੜਿਆ, ਚੰਨ ਉਦੋਂ ਭੀਮ ਨਾਮ ਦਾ ਚੜਿਆ। ਪਾਲੀ ਫਾਜ਼ਲਪੁਰੀਆ, ਸੋਨੂ ਸਲੇਮਪੁਰੀਆ, ਉਹ ਤੋਂ ਪੂਰੇ ਹੋਏ ਖੁਆਬ ਨੇ। ਹੱਕ ਸਾਨੂੰ ਸਭ, ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ।
ਰਵਿਦਾਸ ਗੁਰੂ ਰਵਿਦਾਸ ਗੁਰੂ ਮੇਰੀ ਪੂਰੀ ਕਰ ਦੇ ਆਸ ਗੁਰੂ। ਰਵਿਦਾਸ ਗੁਰੂ ਰਵਿਦਾਸ ਗੁਰੂ ਮੇਰੀ ਪੂਰੀ ਕਰ ਦੇ ਆਸ ਗੁਰੂ। ਇੱਕ ਤੇਰਾ ਦਵਾਰਾ ਦੁਨੀਆ ਤੇ ਜਿੱਥੇ ਮੈਨੂੰ ਹੈ ਵਿਸ਼ਵਾਸ ਗੁਰੂ। ਰਵਿਦਾਸ ਗੁਰੂ ਰਵਿਦਾਸ ਗੁਰੂ ਮੇਰੀ ਪੂਰੀ ਕਰ ਦੇ ਆਸ ਗੁਰੂ। ਰਵਿਦਾਸ ਗੁਰੂ ਰਵਿਦਾਸ ਗੁਰੂ ਮੇਰੀ ਪੂਰੀ ਕਰ ਦੇ ਆਸ ਗੁਰੂ। ਦੁੱਖ ਕੱਟ ਦੇ ਮੇਰੀ ਜ਼ਿੰਦਗੀ ਚੋਂ, ਖੁਸ਼ੀਆਂ ਦੇ ਖਜ਼ਾਨੇ ਖੋਲ ਦਿਓ। ਤੇਰੀ ਰਹਿਮਤ ਦਾ ਇਸ ਦੁਨੀਆ ਤੇ ਕੋਈ ਹੋ ਨਹੀਂ ਸਕਦਾ ਮੋਲ ਦਿਓ। ਮੈਨੂੰ ਪੱਥਰ ਜੇ ਇਨਸਾਨ ਨੂੰ ਦਿਓ ਹੀਰੇ ਵਿੱਚ ਤਰਾਸ਼ ਗੁਰੂ। ਰਵਿਦਾਸ ਗੁਰੂ ਰਵਿਦਾਸ ਗੁਰੂ ਮੇਰੀ ਪੂਰੀ ਕਰ ਦੇ ਆਸ ਗੁਰੂ। ਰਵਿਦਾਸ ਗੁਰੂ ਰਵਿਦਾਸ ਗੁਰੂ ਮੇਰੀ ਪੂਰੀ ਕਰ ਦੇ ਆਸ ਗੁਰੂ।
ਸੁਬਹ ਸਵੇਰੇ ਉੱਠ ਕੇ ਤੇਰੀ ਬਾਣੀ ਨੂੰ ਮੈਂ ਧਿਆਵਾਂ, ਬਾਣੀ ਨੂੰ ਮੈਂ ਧਿਆਵਾਂ। ਅੰਮ੍ਰਿਤ ਵੇਲਾ ਜਦ ਹੋਵੇ ਮੈਂ ਚੱਲ ਗੁਰੂ ਘਰ ਜਾਵਾਂ। ਤੇਰੇ ਨਾਮ ਨਾਲ ਹੀ ਜੀਣਾ ਮਰਨਾ, ਚੱਲਦੇ ਰੱਖੀ ਸਵਾਸ ਗੁਰੂ। ਰਵਿਦਾਸ ਗੁਰੂ ਰਵਿਦਾਸ ਗੁਰੂ ਮੇਰੀ ਪੂਰੀ ਕਰ ਦੇ ਆਸ ਗੁਰੂ। ਰਵਿਦਾਸ ਗੁਰੂ ਰਵਿਦਾਸ ਗੁਰੂ ਮੇਰੀ ਪੂਰੀ ਕਰ ਦੇ ਆਸ ਗੁਰੂ। ਆਜ਼ਾਦ ਟੀਵੀ ਅੱਜ ਝੋਲੀ ਅੱਡੇ ਖੁਸ਼ੀਆਂ ਦੇ ਨਾਲ ਭਰ ਦੇ, ਖੁਸ਼ੀਆਂ ਦੇ ਨਾਲ ਭਰ ਦੇ। ਮੇਰੇ ਮਰੇ ਹੋਏ ਜਜ਼ਬਾਤਾਂ ਨੂੰ ਤੂੰ ਅੱਜ ਜਿੰਦਾ ਫਿਰ ਕਰ ਦੇ। ਮੋਨਿਕਾ ਯਾਰ ਪੀਨੂ ਹੈ ਰਹਿੰਦੀ ਦੀਦ ਦੀ ਇੱਕ ਤਲਾਸ਼ ਗੁਰੂ। ਰਵਿਦਾਸ ਗੁਰੂ ਰਵਿਦਾਸ ਗੁਰੂ ਮੇਰੀ ਪੂਰੀ ਕਰ ਦੇ ਆਸ ਗੁਰੂ। ਰਵਿਦਾਸ ਗੁਰੂ ਰਵਿਦਾਸ ਗੁਰੂ ਮੇਰੀ ਪੂਰੀ ਕਰ ਦੇ ਆਸ ਗੁਰੂ।
ਸਾਡੇ ਰਹਿਬਰਾਂ ਕਰਕੇ ਅਸੀਂ ਸਾਰੇ ਜਿਉਂਦੇ ਹਾਂ, ਮਾਣ ਤਾਣ ਵਾਲੀ ਜ਼ਿੰਦਗੀ ਅੱਜ ਤਾਈਓ ਪਾਉਂਦੇ ਹਾਂ। ਨਾ ਪਾਓ ਗੁਰੂਆਂ ਵਿੱਚ ਵੰਡੀਆਂ, ਨਾ ਪਾਓ ਰਹਿਬਰਾਂ ਵਿੱਚ ਵੰਡੀਆਂ, ਏ ਸਤਿਕਾਰਯੋਗ ਸਾਰੇ। ਮਹਾਪੁਰਸ਼ਾਂ ਦੇ ਕਰਕੇ ਸਾਨੂੰ ਮਿਲੇ ਹੱਕ ਸਾਰੇ, ਮਹਾਪੁਰਸ਼ਾਂ ਦੇ ਕਰਕੇ ਸਾਨੂੰ ਮਿਲੇ ਹੱਕ ਸਾਰੇ। ਗੁਰੂ ਰਵਿਦਾਸ ਜੀ ਬੇਗਮਪੁਰ ਦਿੱਤਾ ਸੰਦੇਸ਼ ਸੀ, ਰਾਜੇ ਰਾਣੀਆਂ ਵੀ ਝੁਕ ਝੁਕ ਮੰਨਦੇ ਆਦੇਸ਼ ਸੀ। ਤਿਆਗੋ ਨਫ਼ਰਤਾਂ ਦਿਲਾਂ ਵਿੱਚੋਂ, ਤਿਆਗੋ ਨਫ਼ਰਤਾਂ ਮਨਾਂ ਵਿੱਚੋਂ, ਤੁਸੀਂ ਬੱਚੇ ਬਣੋ ਪਿਆਰੇ। ਮਹਾਪੁਰਸ਼ਾਂ ਦੇ ਕਰਕੇ ਸਾਨੂੰ ਮਿਲੇ ਹੱਕ ਸਾਰੇ, ਮਹਾਪੁਰਸ਼ਾਂ ਦੇ ਕਰਕੇ ਸਾਨੂੰ ਮਿਲੇ ਹੱਕ ਸਾਰੇ।
ਬੁੱਧ ਜੀ ਨੇ ਸ਼ਾਂਤੀ ਦਾ ਰਸਤਾ ਦਿਖਾਇਆ ਸੀ, ਭੁੱਲੇ ਭਟਕੇ ਇਨਸਾਨਾਂ ਨੂੰ ਰਾਹ ਸੱਚ ਦੇ ਪਾਇਆ ਸੀ। ਛੱਡ ਦਿਓ ਮਤ ਭੇਦਾਂ ਨੂੰ, ਛੱਡ ਦਿਓ ਮਤ ਭੇਦਾਂ ਨੂੰ, ਖੁਸ਼ੀ ਵੰਡੋ ਤੁਸੀਂ ਸਾਰੇ। ਮਹਾਪੁਰਸ਼ਾਂ ਦੇ ਕਰਕੇ ਸਾਨੂੰ ਮਿਲੇ ਹੱਕ ਸਾਰੇ। ਮਹਾਪੁਰਸ਼ਾਂ ਦੇ ਕਰਕੇ ਸਾਨੂੰ ਮਿਲੇ ਹੱਕ ਸਾਰੇ। ਭੀਮ ਰਾਓ ਜੀ ਸਾਨੂੰ ਲਿਖ ਦਿੱਤਾ ਸੰਵਿਧਾਨ ਸੀ, ਪੜੋ ਲਿਖੋ ਸੰਘਰਸ਼ ਕਰੋ ਕੀਤਾ ਫੁਰਮਾਨ ਸੀ। ਜ਼ਿੰਦਗੀ ਚੰਗੀ ਤਰ੍ਹਾਂ ਜਿਓ, ਜ਼ਿੰਦਗੀ ਚੰਗੀ ਤਰ੍ਹਾਂ ਜਿਓ, ਬਣੋ ਗਰੀਬਾਂ ਦੇ ਸਹਾਰੇ। ਮਹਾਪੁਰਸ਼ਾਂ ਦੇ ਕਰਕੇ ਸਾਨੂੰ ਮਿਲੇ ਹੱਕ ਸਾਰੇ। ਮਹਾਪੁਰਸ਼ਾਂ ਦੇ ਕਰਕੇ ਸਾਨੂੰ ਮਿਲੇ ਹੱਕ ਸਾਰੇ।
ਆਪਣੇ ਅਸੀਂ ਜਿੰਨੇ ਹੈਗੇ ਨਾ, ਬਹੁਤ ਸਾਰੀਆਂ ਚੀਜ਼ਾਂ ਸਾਨੂੰ ਆਪਸ ਵਿੱਚ ਮਿਲਾਉਂਦੀਆਂ ਹੈਗੀਆਂ। ਇਹਨਾਂ ਚੋਂ ਇੱਕ ਜ਼ਬਾਨ ਹੈਗੀ ਹੈ, ਇੱਕ ਸਾਡੀ ਰੰਗਤ ਹੈਗੀ ਹੈ, ਇੱਕ ਸਾਡੀ ਸਕਾਫਤ ਹੈਗੀ ਹੈ, ਸਾਡਾ ਕਲਚਰ ਹੈਗਾ। ਅਸੀਂ ਫਿਰ ਸਾਰੇ ਰੱਬ ਨੂੰ ਮੰਨਣ ਵਾਲੇ, ਤੁਸੀਂ ਉਹ ਰੱਬ ਨੂੰ ਜੋ ਮਰਜ਼ੀ ਕਹਿ ਲਓ, ਮੈਂ ਅੱਲਾਹ ਕਹਿੰਦਾ, ਤੁਸੀਂ ਅਹ, ਜੋ ਕਵੇ ਦੂਸਰਾ ਕੋਈ ਕਵੇ, ਹਾਂ, ਜੋ ਕਹਿ- ਕਹਿਣਾ ਕਹਿ ਲਓ, ਹੈਗਾ ਤਾਂ ਇੱਕੋ ਹੀ ਆ।
ਗੁਰੂ ਘਰ।
ਤੇ ਇਹ ਵੀ ਸਾਨੂੰ ਮਿਲਾਉਂਦੀ ਹੈ ਚੀਜ਼। ਸਾਡੇ ਦਰਮਿਆਨ ਜਿਹੜੀ ਮੇਰੀ ਬਲੀਵ ਹੈਗੀ ਆ, ਇਸਲਾਮ ਤੇ ਮੁਸਲਮਾਨ ਦੋ ਅਲੱਗ ਅਲੱਗ ਚੀਜ਼ਾਂ ਨੇ। ਇਸਲਾਮ ਕੀ ਕਹਿੰਦਾ, ਜ਼ਰੂਰੀ ਨਹੀਂ ਸਾਰੇ ਮੁਸਲਮਾਨ ਉਹਦੇ ਤੇ ਅਮਲ ਕਰਦੇ ਹੋਣ, ਲੇਕਿਨ ਜਿਹੜੀ ਚੀਜ਼ ਮੈਂ ਬਲੀਵ ਕਰਦਾ, ਸਾਡੇ ਬਚਪਨ ਤੋਂ ਸਿਖਾਈ ਗਈ, ਮਾਂ-ਬਾਪ ਨੇ ਸਿਖਾਈ, ਸਕੂਲੇ ਵਿੱਚ ਟੀਚਰਾਂ ਸਿਖਾਈ, ਮਸਜਿਦ ਵਿੱਚ ਮੌਲਵੀ ਨੇ ਸਿਖਾਈ, ਤੁਹਾਡੇ 'ਚ ਕੋਈ ਉੱਚਾ ਨੀਵਾਂ ਨਹੀਂ ਹੈਗਾ, ਅਸੀਂ ਸਾਰੇ ਰੱਬ ਨੇ ਬਰਾਬਰ ਪੈਦਾ ਕੀਤੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਤੇ ਲਾਰਡਸ ਸਾਡੇ ਹੁਸੈਨ ਜੀ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਹ ਹਾਲ ਦਿੱਤਾ ਲੈ ਕੇ, ਤੇ ਭਮਰਾ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਮੇਰੇ ਵੱਡੇ ਵੀਰ, ਮੈਂ ਅੱਜ ਲਾਰਡ ਸਾਹਿਬ ਹੈ, ਅੱਜ ਤਾਂ ਬੈਠੇ ਲਾਰਡ ਹੀ ਕਹਿਣਾ ਪਊਗਾ ਮੈਨੂੰ, ਲਾਰਡ ਸਾਹਿਬ ਹੈ ਸਾਡੇ ਰਮੀ ਰੇਂਜਰ ਜੀ, ਮੇਰੇ ਵੱਡੇ ਵੀਰ ਆ, ਬਹੁਤ ਚਿਰ ਤੋਂ ਅਸੀਂ ਇੱਕ ਦੂਜੇ ਨੂੰ ਮਿਲਦੇ ਕਰਦੇ ਆ, ਬੜੇ ਪਿਆਰ ਵਾਲੇ ਆ। ਔਰ ਸਤਿਗੁਰੂ ਦਾਸ ਮਹਾਰਾਜ ਨੂੰ ਬਾਬਾ ਸਾਹਿਬ ਦੇ ਜਿੰਨੇ ਵੀ ਅਸੀਂ ਪ੍ਰੋਗਰਾਮ ਕੀਤੇ, ਉਹਨਾਂ ਦੇ ਵਿੱਚ ਇਹ ਸਦਾ ਹੀ ਸਾਡੇ ਨਾਲ ਆਏ ਆ। ਜਦੋਂ ਸੰਤ ਰਾਮਾਨੰਦ ਜੀ ਪਹਿਲੀ ਵਾਰੀ ਦੋ ਹਜ਼ਾਰ ਸੱਤ ਚ ਆਏ ਸੀ, ਇਹਨਾਂ ਦੀ ਜਿਹੜੀ ਸਪੀਚ ਸੀ ਉਹ ਅੱਜ ਤੱਕ ਵੀ ਟੈਲੀਵਿਜ਼ਨ ਦੇ ਉੱਤੇ ਚੱਲਦੀ ਆ। ਇਹ ਇੱਕ ਮਾਰਵਲ ਸਪੀਚ ਸੀ ਜਿਹੜੀ ਇਹਨਾਂ ਨੇ ਕੀਤੀ ਸੀਗੀ। ਤੇ ਸਾਡੇ ਜੇ ਸਮਾਜ ਦੇ ਇੱਦਾਂ ਹੋਣਗੇ, ਸਾਡੇ ਕੋਲ ਈਲਿੰਗ ਬਾਰੋ ਦੇ ਜਿਹੜੇ ਫਸਟ ਸਿਟੀਜ਼ਨ ਮੇਅਰ ਮਹਿੰਦਰ ਮਿੱਢਾ ਜੀ, ਉਹ ਵੀ ਸਾਡੇ ਵਿੱਚ ਬਿਰਾਜਮਾਨ ਹੈ ਔਰ ਸਾਡੀ ਕਮਿਊਨਿਟੀ ਦੀ ਆ ਪਹਿਲੀ ਲੇਡੀ ਆ ਜਿਹੜੀ ਇੱਥੇ ਮੇਅਰ ਬਣੀ ਆ। ਤੇ ਨਾਲ ਹੀ ਮੈਂ ਭਮਰਾ ਜੀ ਦਾ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਸਾਨੂੰ ਇਹ ਬਹੁਤ ਹੀ ਦੌੜ ਭੱਜ ਕਰਕੇ ਹਾਲ ਲੈ ਕੇ ਦਿੱਤਾ। ਸਪੇਨ ਤੋਂ ਸਾਡੇ ਭੋਲਾ ਰਾਮ ਜੀ ਆਏ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਵਤਾਰ ਚੰਦ ਸੋਢੀ ਜੀ ਗ੍ਰੀਸ ਤੋਂ ਆਏ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਰਜੀਤ ਰਤੂ ਜੀ ਹਾਲੈਂਡ ਤੋਂ ਆਏ ਆ, ਉਹਨਾਂ ਦਾ ਲੜਕਾ ਹਰਦੀਪ ਰਤੂ ਜੀ ਵੀ ਹਾਲੈਂਡ ਤੋਂ ਆਏ ਆ। ਏਕਤਾ ਟੀਵੀ ਵਾਲੇ ਆਏ ਆ, ਸਾਡੇ ਸਾਰੇ ਸਾਰੇ ਸਾਥੀ ਜਿੰਨੇ ਭਰਾ, ਮੈਂ ਨਾਂ ਨਹੀਂ ਲੈਂਦਾ ਸਾਰਿਆਂ ਦਾ।
We are very grateful for your facilitating this meeting. And uh, ਦੇਖੋ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਅਸੀਂ ਸਾਰੇ ਇੱਕ ਹੀ ਹੈਗੇ। ਜੋ ਕਿਸੇ ਨੇ ਡਿਵਾਈਡ ਕੀਤਾ ਤਾਂ ਕਿਸੇ ਇਨਸਾਨ ਨੇ ਕੀਤਾ ਹੈ। ਪਰਮਾਤਮਾ ਨੇ ਸਾਨੂੰ ਇੱਕ ਬਣਾ ਕੇ ਭੇਜਿਆ, ਇੱਕੋ ਜਿਹੀ ਸ਼ਕਲ ਦਿੱਤੀ ਹੈ, ਇੱਕੋ ਜਿਹੇ ਹੱਥ, ਪੈਰ, ਮੂੰਹ, ਸਭ ਕੁਝ ਇੱਕੋ ਚੀਜ਼ ਹੈ। ਇਹ ਇਨਸਾਨ ਨੇ ਅੱਗੋਂ ਡਿਵਾਈਡ ਕੀਤਾ ਹੈ। ਧਰਮ ਨੂੰ ਯੂਜ਼ ਕਰਕੇ ਬੰਦਿਆਂ ਨੂੰ ਡਿਵਾਈਡ ਕਰਨਾ ਸਭ ਤੋਂ ਘਟੀਆ ਗੱਲ ਹੈ, ਕਿਉਂਕਿ ਸਾਨੂੰ ਜੋੜਨਾ ਚਾਹੀਦਾ। ਧਰਮ ਇੱਕ ਐਸੀ ਚੰਗੀ ਚੀਜ਼ ਹੈ, ਉਹਦੇ ਨਾਲ ਜੋੜਨਾ ਚਾਹੀਦਾ। ਮੈਂ ਸਭ ਤੋਂ ਪਹਿਲੇ ਸ਼ੁਕਰਗੁਜ਼ਾਰ ਔਰ ਧੰਨਵਾਦ ਕਰਨਾ ਚਾਹੁੰਦਾ ਰਮੇਸ਼ ਕਲੇਰ ਜੀ ਦਾ, ਜਿਨ੍ਹਾਂ ਦੀ ਕਮਿਟਮੈਂਟ, ਜਿਨ੍ਹਾਂ ਦੀ ਡੈਡੀਕੇਸ਼ਨ, ਜਿਨ੍ਹਾਂ ਦਾ ਹਾਰਡ ਵਰਕ, ਇਹ ਇਤਨਾ ਆਪਣੀ ਕਮਿਊਨਿਟੀ, ਕੌਮ ਦੇ ਵਾਸਤੇ ਇੰਨਾ ਪੈਸ਼ਨੇਟ ਹੈਗੇ। Money no object, time no object. ਇਹ ਆਪਣੇ।
ਕੁਰਬਾਨੀ ਦੇ ਕੇ ਵੀ ਰੂਹ ਤੁਹਾਡੀ ਪਹਿਰਾ ਲਾਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ।
ਆਜ਼ਾਦ ਟੀਵੀ ਤੇ ਮੋਨਿਕਾ ਕਰੇ ਸਭ ਦਾ ਸਤਿਕਾਰ ਜੀ। ਰਾਮਾਨੰਦ ਸੰਤਾਂ ਦੀ ਸ਼ਹੀਦੀ ਨਾ ਦਿਓ ਵਿਸਾਰ ਜੀ। ਕਾਂਸ਼ੀ ਰਾਮ ਦੇ ਬਣੋ ਸਿਪਾਹੀ, ਕਾਂਸ਼ੀ ਰਾਮ ਦੇ ਬਣੋ ਸਿਪਾਹੀ, ਲਾਓ ਸੱਚ ਦੇ ਤੁਸੀਂ ਨਾਰੇ। ਮਹਾਪੁਰਸ਼ਾਂ ਦੇ ਕਰਕੇ ਸਾਨੂੰ ਮਿਲੇ ਹੱਕ ਸਾਰੇ। ਮਹਾਪੁਰਸ਼ਾਂ ਦੇ ਕਰਕੇ ਸਾਨੂੰ ਮਿਲੇ ਹੱਕ ਸਾਰੇ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।